ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਹਾਂ, ਅੱਜ ਆਪਾਂ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੀ ਹਾਂ, ਕਿ ਐਸਪੀ ਸਾਹਿਬ ਜਿਸਨੇ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਸੁਖਣਾ ਸੁੱਖੀ ਸੀ ਕਿ ਮੇਰੇ ਘਰ ਦੇ ਵਿੱਚ ਜਦੋਂ ਵੀ ਪੁੱਤਰ ਹੋਇਆ, ਮੈਂ ਤੇਰੇ ਦਰ ਦੇ ਉੱਪਰ ਮੱਥਾ ਟਿਕਾਉਣ ਦੇ ਲਈ ਜ਼ਰੂਰ ਲੈ ਕੇ ਆਵਾਂਗਾ। ਐਸਪੀ ਸਾਹਿਬ ਜੋ ਕਿ ਗੁਰੂ ਦੇ ਪ੍ਰਤੀ ਗਹਿਰੀ ਆਸਥਾ ਰੱਖਦੇ ਸੀ, ਉਸ ਦੀ ਸ਼ਰਧਾ ਸੀ ਕਿ ਮੇਰੀ ਮੁਰਾਦ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਪੂਰੀ ਕਰੇਗਾ। ਦੱਸ ਦਈਏ ਕਿ ਇਨਸਾਨ ਚਾਹੇ ਕਿੱਡਾ ਹੀ ਵੱਡਾ ਮੁਕਾਮ ਕਿਉਂ ਨਾ ਹਾਸਲ ਕਰ ਲਵੇ, ਪਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਦੁੱਖ, ਕੋਈ ਨਾ ਕੋਈ ਪਰੇਸ਼ਾਨੀਆਂ ਜ਼ਰੂਰ ਹੁੰਦੀਆਂ ਨੇ, ਪਰ ਇਨਸਾਨ ਉਹਨਾਂ ਪਰੇਸ਼ਾਨੀਆਂ ਦੇ ਨਾਲ ਲੜ ਸਕਦਾ ਹੈ, ਜੂਝ ਸਕਦਾ ਹੈ, ਜੇਕਰ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦੇ ਉੱਪਰ ਉਸ ਦਾ ਗਹਿਰਾ ਵਿਸ਼ਵਾਸ ਹੋਵੇ। ਤੇ ਐਸਪੀ ਸਾਹਿਬ ਜਿਨ੍ਹਾਂ ਦੇ ਘਰ ਸਭ ਕੁਝ ਸੀ, ਆਪਣਾ ਮੁਕਾਮ ਹਾਸਲ ਕਰਨ ਤੋਂ ਬਾਅਦ ਉਹਨਾਂ ਨੇ ਚੰਗੀ ਕੋਠੀ ਵੀ ਪਾ ਲਈ ਸੀ, ਜ਼ਮੀਨ ਜਾਇਦਾਦ ਵੀ ਖਰੀਦ ਲਈ ਸੀ, ਪਰ ਇੱਕੋ ਇੱਕ ਉਹਨਾਂ ਨੂੰ ਦੁੱਖ ਸਤਾਉਂਦਾ ਸੀ ਕਿ ਉਹਨਾਂ ਦੇ ਘਰ ਦੇ ਵਿੱਚ ਔਲਾਦ ਨਹੀਂ ਸੀ। ਕਿਸੇ ਮਹਾਂਪੁਰਸ਼ ਨੇ ਕਿਹਾ ਕਿ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਾਇਆ, ਉੱਥੇ ਜਾ ਕੇ ਤੇਰੇ ਮਨ ਦੀ ਸਾਰੀ ਮੁਰਾਦ ਪੂਰੀ ਹੋਵੇਗੀ, ਸਤਿਗੁਰ ਸੱਚੇ ਪਾਤਸ਼ਾਹ ਤੇਰੇ ਤੇ ਰਹਿਮਤ ਕਰਨਗੇ। ਜਿਵੇਂ ਤੈਨੂੰ ਗਰੀਬੀ ਦੇ ਵਿੱਚੋਂ ਉਠਾ ਕੇ ਇਸ ਮੁਕਾਮ ਤੇ ਲਿਆਂਦਾ ਹੈ, ਉਹ ਵੀ ਤਾਂ ਉਸੇ ਨੇ ਦਿੱਤਾ ਹੈ। ਤੇ ਕਦੇ ਐਸਪੀ ਸਾਹਿਬ ਨੂੰ ਪਰਮਪਿਤਾ ਪਰਮਾਤਮਾ ਦੇ ਉੱਪਰ ਕਦੇ ਵੀ ਕਿਸੇ ਚੀਜ਼ ਦਾ ਸ਼ੱਕ ਵੀ ਨਹੀਂ ਹੁੰਦਾ ਸੀ, ਕੋਈ ਗਿਲਾ ਸ਼ਿਕਵਾ ਵੀ ਨਹੀਂ ਹੁੰਦਾ ਸੀ ਕਿ ਮਾਲਕਾ, ਜਿੱਥੋਂ ਤੱਕ ਤੂੰ ਸਾਨੂੰ ਪਹੁੰਚਾਇਆ ਹੈ, ਉੱਥੋਂ ਤੱਕ ਪਹੁੰਚਣਾ ਤਾਂ ਵੱਡਿਆਂ ਵੱਡਿਆਂ ਦਾ ਸੁਪਨਾ ਹੈ। ਜੇਕਰ ਤੂੰ ਆਹ ਵੀ ਸਾਨੂੰ ਨਾ ਦਿੰਦਾ ਤਾਂ ਅਸੀਂ ਕੀ ਕਰਨਾ ਸੀ? ਔਲਾਦ ਹੈ, ਚਲੋ ਨਹੀਂ ਹੋਈ, ਜਦੋਂ ਮਾਲਕ ਸੱਚੇ ਪਾਤਸ਼ਾਹ ਨੇ ਕਿਰਪਾ ਕਰਨੀ ਹੈ ਉਦੋਂ ਔਲਾਦ ਹੋ ਜਾਣੀ ਹੈ। ਤੇ ਆਖਰਕਾਰ ਪਰਮਪਿਤਾ ਪਰਮਾਤਮਾ ਨੇ ਉਸ ਦੀ ਪੁਕਾਰ ਸੁਣ ਲਈ ਅਤੇ ਉਸ ਦੇ ਘਰ ਇੱਕ ਪੁੱਤਰ ਦਾ ਜਨਮ ਹੋਇਆ। ਪੂਰਾ ਇਹ ਪਰਿਵਾਰ ਬਹੁਤ ਜ਼ਿਆਦਾ ਖੁਸ਼ ਸੀ ਅਤੇ ਸਿਵਲ ਵਰਦੀ ਦੇ ਵਿੱਚ ਐਸਪੀ ਸਾਹਿਬ ਪਹੁੰਚ ਜਾਂਦੇ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਸੜਕਾਂ ਦੇ ਵੱਲ। ਤਾਂ ਰਸਤੇ ਦੇ ਵਿੱਚ ਕੀ ਹੁੰਦਾ ਹੈ ਕਿ ਪੁਲਿਸ ਨੇ ਨਾਕਾ ਲਗਾ ਰੱਖਿਆ। ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਅਸੀਂ ਐਸਪੀ ਸਾਹਿਬ ਦੀ ਹੀ ਗੱਡੀ ਨੂੰ ਰੋਕ ਰਹੇ ਹਾਂ। ਜਿਵੇਂ ਹੀ ਪੁਲਿਸ ਨੇ ਗੱਡੀ ਨੂੰ ਹੱਥ ਦਿੱਤਾ ਤੇ ਇੱਕ ਸਿਪਾਹੀ ਆਇਆ ਕਿ ਗੱਡੀ ਸਾਈਡ ਤੇ ਲਾਓ। ਇੰਨੇ ਵਿੱਚ ਉਹਨਾਂ ਨੇ ਗੱਡੀ ਸਾਈਡ ਤੇ ਲਾਈ ਅਤੇ ਪੁੱਛਿਆ, ਕਿੱਥੇ ਜਾ ਰਹੇ ਹੋ? ਅੱਗੋਂ ਐਸਪੀ ਸਾਹਿਬ ਬੋਲੇ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾ ਰਹੇ ਹਾਂ। ਉਹ ਵੀ ਗੁੱਸੇ ਨਾਲ ਬੋਲੇ ਕਿ ਪਹਿਲਾਂ ਗੱਡੀ ਦੇ ਕਾਗਜ਼ ਚੈੱਕ ਕਰਾਓ। ਉਹਨਾਂ ਨੇ ਕਿਹਾ ਕਿ ਅੱਜ ਕੱਲ੍ਹ ਤਾਂ ਸਾਰੇ ਕਾਗਜ਼ਾਤ ਆਨਲਾਈਨ ਨੇ, ਤੁਸੀਂ ਆਪਣੇ ਕੈਮਰੇ ਦੇ ਨਾਲ ਸਕੈਨ ਕਰੋ ਅਤੇ ਤੁਸੀਂ ਆਪਣਾ ਆਨਲਾਈਨ ਡਾਟਾ ਚੈੱਕ ਕਰੋ। ਤਾਂ ਬਾਅਦ ਦੇ ਵਿੱਚ ਉਹ ਸਿਪਾਹੀ ਕਹਿਣ ਲੱਗਿਆ ਕਿ ਜ਼ਿਆਦਾ ਨਾ ਬਣ, ਤੂੰ ਜ਼ਿਆਦਾ ਸਾਨੂੰ ਕਾਨੂੰਨ ਨਾ ਸਿਖਾ, ਜੇ ਅਸੀਂ ਆਪਣੇ ਆਈ ਦੇ ਆ ਗਏ ਤਾਂ ਤੈਨੂੰ ਜੇਲ੍ਹ ਦੀ ਹਵਾ ਖਾਣੀ ਪਵੇਗੀ। ਤਾਂ ਇੰਨੇ ਵਿੱਚ ਐਸਪੀ ਸਾਹਿਬ ਕਹਿਣ ਲੱਗੇ ਕਿ ਸਾਹਿਬ, ਤੁਸੀਂ ਗੁੱਸੇ ਕਿਉਂ ਹੋ ਰਹੇ ਹੋ? ਤੁਸੀਂ ਆਪਣੇ ਵੱਡੇ ਅਧਿਕਾਰੀ ਦੇ ਨਾਲ ਮੇਰੀ ਗੱਲ ਕਰਾ ਦਿਓ। ਜੇ ਤੁਹਾਨੂੰ ਇਸ ਬਾਰੇ ਨਹੀਂ ਨੌਲੇਜ ਹੈ ਇਸ ਕਾਨੂੰਨ ਦੇ ਬਾਰੇ, ਤਾਂ ਸਾਨੂੰ ਹੀ ਕਿਸੇ ਵੱਡੇ ਅਧਿਕਾਰੀ ਨਾਲ ਗੱਲ ਕਰਾ ਦਿਓ, ਅਸੀਂ ਉਹਨੂੰ ਕਹਿ ਦੇਵਾਂਗੇ ਕਿ ਤੁਸੀਂ ਚੈੱਕ ਕਰ ਲਓ। ਤਾਂ ਅੱਗੇ ਸਿਪਾਹੀ ਕਹਿਣ ਲੱਗਿਆ ਕਿ ਹੁਣ ਤੂੰ ਸਾਨੂੰ ਕਾਨੂੰਨ ਸਿਖਾਏਂਗਾ? ਤੇਰੇ ਵਰਗੇ ਛੱਤੀ ਆਉਂਦੇ ਨੇ ਇਸ ਸੜਕ ਦੇ ਉੱਪਰ, ਅਸੀਂ ਰੋਜ਼ ਹੀ ਇੱਥੇ ਰੋਕਦੇ ਹਾਂ ਤੇ ਤੇਰੇ ਵਰਗੇ ਹਜ਼ਾਰਾਂ ਨੂੰ ਅਸੀਂ ਕੀ ਪਤਾ ਕਿੱਥੇ ਕਿੱਥੇ ਜੇਲ੍ਹ ਦੀ ਹਵਾ ਖਵਾ ਦਿੱਤੀ। ਜਦੋਂ ਇਹ ਗੱਲ ਕਹੀ ਤਾਂ ਗੁੱਸੇ ਦੇ ਵਿੱਚ ਆ ਗਏ ਤੇ ਗੁੱਸੇ ਦੇ ਵਿੱਚ ਆ ਕੇ ਆਪਣਾ ਐਕਸ਼ਨ ਲੈਣ ਵਾਲੇ ਸੀ, ਪਰ ਇੱਕ ਵਾਰੀ ਉਹਨਾਂ ਨੇ ਆਪਣਾ ਦਿਮਾਗ ਠੰਡਾ ਰੱਖਿਆ। ਉਹਨਾਂ ਨੇ ਕਿਹਾ, ਕੋਈ ਗੱਲ ਨਹੀਂ, ਠੀਕ ਹੈ, ਇੱਕ ਵਾਰ ਆਪਾਂ ਹੌਲੀ ਹੌਲੀ ਇਸ ਮਾਮਲੇ ਨੂੰ ਸੁਲਝਾਉਂਦੇ ਹਾਂ। ਉਸ ਤੋਂ ਬਾਅਦ ਉਸ ਸਿਪਾਹੀ ਨੂੰ ਕਿਹਾ ਕਿ ਭਾਈ ਦੇਖ, ਤੂੰ ਹੈ ਕਾਂਸਟੇਬਲ, ਤੂੰ ਕਿਸੇ ਵੱਡੇ ਅਧਿਕਾਰੀ ਦੇ ਨਾਲ ਮੇਰੀ ਗੱਲ ਕਰਵਾ ਦੇ, ਉਹਨੂੰ ਮੈਂ ਸਾਰਾ ਕੁਝ ਸਮਝਾ ਦੇਵਾਂਗਾ। ਡਾਕੂਮੈਂਟ ਮੈਂ ਗੱਡੀ ਦੇ ਵਿੱਚ ਨਹੀਂ ਲੈ ਕੇ ਆਇਆ, ਕਿਉਂਕਿ ਅੱਜ ਕੱਲ੍ਹ ਕਾਨੂੰਨ ਬਣ ਚੁੱਕਿਆ ਹੈ ਕਿ ਡਾਕੂਮੈਂਟ ਗੱਡੀ ਵਿੱਚ ਰੱਖਣ ਦੀ ਤੁਹਾਨੂੰ ਕੋਈ ਜ਼ਰੂਰਤ ਨਹੀਂ। ਜਗ੍ਹਾ ਜਗ੍ਹਾ ਆਨਲਾਈਨ ਸਿਸਟਮ ਹੈ। ਗੱਡੀ ਦੀ ਨੰਬਰ ਪਲੇਟ ਸਕੈਨ ਕਰੋ, ਨੰਬਰ ਪਲੇਟ ਸਕੈਨ ਕਰਦੇ ਹੀ ਸਭ ਕੁਝ ਔਨ ਰਿਕਾਰਡ ਡੈਸਕਟਾਪ ਦੇ ਉੱਪਰ ਖੁੱਲ੍ਹ ਜਾਂਦਾ ਹੈ, ਜਿਸ ਦੇ ਵਿੱਚ ਗੱਡੀ ਦੇ ਕਾਗਜ਼ਾਤ ਤੇ ਸਾਰਾ ਕੁਝ, ਮੇਨਟੇਨੈਂਸ, ਬੀਮਾ, ਪੋਲਿਊਸ਼ਨ ਸਭ ਉਹਦੇ ਉੱਪਰ ਸ਼ੋਅ ਹੋ ਜਾਂਦਾ ਹੈ। ਤੇ ਹੁਣ ਮੇਰੇ ਕੋਲ ਡਰਾਈਵਿੰਗ ਲਾਇਸੈਂਸ ਹੈ, ਉਹ ਮੇਰੇ ਕੋਲ ਓਰੀਜਨਲ ਹੈ, ਮੈਂ ਤੁਹਾਨੂੰ ਦਿਖਾ ਰਿਹਾ ਹਾਂ। ਡਰਾਈਵਿੰਗ ਲਾਇਸੈਂਸ ਉਸ ਕਾਂਸਟੇਬਲ ਨੇ ਫੜ ਲਿਆ ਅਤੇ ਗੱਡੀ ਦੀ ਚਾਬੀ ਕੱਢ ਲਈ। ਜਿਵੇਂ ਹੀ ਗੱਡੀ ਦੀ ਚਾਬੀ ਕੱਢੀ ਤਾਂ ਇੱਕ ਵਾਰ ਐਸਪੀ ਸਾਹਿਬ ਨੂੰ ਗੁੱਸਾ ਆਇਆ ਕਿ ਇਹ ਤਾਂ ਸਰਾਸਰ ਧੱਕਾ ਕਰ ਰਹੇ ਨੇ, ਇਹ ਤਾਂ ਆਮ ਨਾਗਰਿਕ ਦੇ ਨਾਲ ਵੀ ਇਹ ਸਭ ਕੁਝ ਕਰਦੇ ਹੋਣਗੇ। ਤਾਂ ਉਸ ਤੋਂ ਬਾਅਦ ਉੱਥੇ ਇੱਕ ਇੰਸਪੈਕਟਰ ਬੈਠਾ ਸੀ, ਇੰਸਪੈਕਟਰ ਨੂੰ ਕਹਿੰਦਾ ਕਿ ਸਾਹਿਬ ਆ ਜਾਓ, ਇੱਕ ਸ਼ਖਸ ਆਇਆ ਹੈ, ਸਾਡੇ ਨਾਲ ਬਹੁਤ ਮੱਥਾ ਮਾਰ ਰਿਹਾ ਹੈ, ਕਹਿੰਦਾ ਹੈ ਕਿ ਮੈਂ ਕਾਗਜ਼ ਨਹੀਂ ਦਿਖਾਉਣੇ, ਕਿ ਸਭ ਕੁਝ ਤੁਸੀਂ ਆਨਲਾਈਨ ਚੈੱਕ ਕਰੋ। ਤਾਂ ਇੰਨੇ ਵਿੱਚ ਉਹ ਜੋ ਇੰਸਪੈਕਟਰ ਬੈਠਾ ਸੀ ਉਹ ਗੁੱਸੇ ਵਿੱਚ ਬੋਲਦਾ ਹੈ ਕਿ ਆਨਲਾਈਨ ਨੂੰ ਤੂੰ ਅਮਰੀਕਾ ਦੇ ਵਿੱਚ ਬੈਠਾ, ਇੱਥੇ ਤੈਨੂੰ ਕਾਗਜ਼ਾਤ ਦਿਖਾਉਣੇ ਪੈਣਗੇ, ਕਾਗਜ਼ਾਤ ਦਿਖਾ, ਨਹੀਂ ਤਾਂ ਪੰਜ ਹਜ਼ਾਰ ਰੁਪਏ ਦਾ ਤੇਰਾ ਚਲਾਨ ਬਣੇਗਾ। ਤਾਂ ਉਸ ਤੋਂ ਬਾਅਦ ਐਸਪੀ ਸਾਹਿਬ ਬੋਲੇ ਕਿ ਕਾਨੂੰਨ ਦੇ ਮੁਤਾਬਕ ਤਾਂ ਮੈਂ ਚਲਾਨ ਕੋਈ ਕਟਵਾ ਨਹੀਂ ਸਕਦਾ, ਕਿਉਂਕਿ ਮੇਰੇ ਸਾਰੇ ਕਾਗਜ਼ਾਤ ਪੂਰੇ ਨੇ, ਤੁਸੀਂ ਆਨਲਾਈਨ ਚੈੱਕ ਕਰ ਸਕਦੇ ਹੋ, ਡਰਾਈਵਿੰਗ ਲਾਇਸੈਂਸ ਮੇਰੇ ਕੋਲ ਹੈ, ਸੀਟ ਬੈਲਟ ਮੇਰੇ ਲੱਗੀ ਹੋਈ ਸੀ ਦੋਨਾਂ ਜਣਿਆਂ ਦੇ, ਹੁਣ ਤੁਸੀਂ ਦੱਸੋ ਮੇਰਾ ਚਲਾਨ ਕਿਸ ਚੀਜ਼ ਦਾ ਕੱਟੋਗੇ? ਉਸ ਤੋਂ ਬਾਅਦ ਇੰਸਪੈਕਟਰ ਬੋਲਿਆ ਕਿ ਹੁਣ ਤੂੰ ਸਾਨੂੰ ਕਾਨੂੰਨ ਸਿਖਾਵੇਂਗਾ? ਤੇਰੇ ਵਰਗੇ ਕਾਨੂੰਨ ਸਿਖਾਉਣ ਵਾਲੇ ਹਜ਼ਾਰਾਂ ਇੱਥੋਂ ਟੱਪਦੇ ਨੇ ਸੜਕ ਉੱਪਰ ਦੀ ਤੇ ਹਜ਼ਾਰਾਂ ਹੀ ਅਸੀਂ ਟਪਾ ਦਿੰਨੇ ਆ। ਸਿੱਧਾ ਹੋ ਕੇ ਚਲਾਨ ਕਟਾ, ਨਹੀਂ ਤੇਰੀ ਗੱਡੀ ਅਸੀਂ ਕਰਾਂਗੇ ਸੀਜ਼ ਤੇ ਇੱਥੋਂ ਹਰਿਮੰਦਰ ਸਾਹਿਬ ਬੱਸ ਚੜ੍ਹ ਕੇ ਉੱਡ ਜੀਂ, ਤੇ ਜਾਂ ਫਿਰ ਐਂ ਕਰ ਪੰਜ ਸੌ ਰੁਪਇਆ ਦੇ ਤੇ ਨਿਕਲ ਇੱਥੋਂ। ਤਾਂ ਇੰਨੇ ਵਿੱਚ ਐਸਪੀ ਸਾਹਿਬ ਬੋਲੇ ਕਿ ਤੁਸੀਂ ਰਿਸ਼ਵਤ ਮੰਗਦੇ ਹੋ, ਤੁਹਾਨੂੰ ਸਰਕਾਰ ਤਨਖਾਹ ਨਹੀਂ ਦਿੰਦੀ? ਜੇਕਰ ਸਰਕਾਰ ਤੁਹਾਨੂੰ ਤਨਖਾਹ ਨਹੀਂ ਦਿੰਦੀ ਤਾਂ ਅਸੀਂ ਤੁਹਾਨੂੰ ਰਿਸ਼ਵਤ ਦੇ ਦਿੰਦੇ ਹਾਂ। ਤਾਂ ਉਸ ਤੋਂ ਬਾਅਦ ਉਹ ਪੁਲਿਸ ਵਾਲੇ ਹੋਰ ਗੁੱਸੇ ਵਿੱਚ ਆ ਗਏ ਅਤੇ ਕਹਿਣ ਲੱਗੇ ਕਿ ਤੂੰ ਹੁਣ ਸਾਨੂੰ ਦੱਸੇਗਾ ਕਿ ਸਾਨੂੰ ਸਰਕਾਰ ਤਨਖਾਹ ਦਿੰਦੀ ਹੈ ਜਾਂ ਨਹੀਂ ਦਿੰਦੀ? ਤੈਨੂੰ ਜੋ ਕਿਹਾ ਉਹ ਕਰ, ਜਾਂ ਤਾਂ ਤੂੰ ਕਾਗਜ਼ਾਤ ਦਿਖਾ, ਨਹੀਂ ਤਾਂ ਫਿਰ ਚੁੱਪਚਾਪ ਪੰਜ ਸੌ ਦਾ ਨੋਟ ਫੜਾ ਤੇ ਇੱਥੋਂ ਰਿਸਕ ਜਾ। ਤੇ ਜਿਵੇਂ ਹੀ ਇਹ ਗੱਲ ਉਸਨੇ ਕਹੀ ਤਾਂ ਐਸਪੀ ਸਾਹਿਬ ਨੇ ਇੱਕ ਫੋਨ ਕੱਢਿਆ ਕਿ ਇੱਕ ਮਿੰਟ ਮੈਨੂੰ ਫੋਨ ਕਰਨ ਦੇ, ਤੇ ਫੋਨ ਘੁਮਾਇਆ ਪੁਲਿਸ ਹੈੱਡਕੁਆਟਰ ਦੇ ਵਿੱਚ, ਤੇ ਗੱਡੀਆਂ ਦਾ ਕਾਫਲਾ ਹੂਟਰ ਵਜਾਉਂਦੀਆਂ ਹੋਈਆਂ ਗੱਡੀਆਂ ਉੱਥੇ ਪਹੁੰਚ ਜਾਂਦੀਆਂ ਨੇ ਤੇ ਆ ਕੇ ਪੂਰੇ ਨਾਕੇ ਨੂੰ ਘੇਰਾ ਪਾ ਲੈਂਦੀਆਂ ਨੇ। ਜਿਵੇਂ ਹੀ ਨਾਕੇ ਨੂੰ ਘੇਰਾ ਪਾ ਲਿਆ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਹ ਨਾਕੇ ਉੱਪਰ ਖੜੇ ਸਾਰੇ ਹੀ ਪੁਲਿਸ ਮੁਲਾਜ਼ਮ ਹੱਕੇ ਬੱਕੇ ਰਹਿ ਜਾਂਦੇ ਨੇ ਕਿ ਅੱਜ ਇੰਨਾ ਭਾਰੀ ਪੁਲਿਸ ਦਲ ਇੱਥੇ ਕਿਉਂ ਪਹੁੰਚਿਆ। ਉਸ ਗੱਡੀ ਦੇ ਵਿੱਚ S H O, S I ਅਤੇ ਹੋਰ ਵੱਡੇ ਵੱਡੇ ਪੁਲਿਸ ਅਧਿਕਾਰੀ ਮੌਜੂਦ ਸੀ। ਉਹਨੇ ਪੁਲਿਸ ਵਾਲਿਆਂ ਨੂੰ ਕਿਹਾ ਕਿ ਖਬਰਦਾਰ ਜੇਕਰ ਤੁਸੀਂ ਕੋਈ ਵੀ ਹਰਕਤ ਕਰਨ ਦੀ ਕੋਸ਼ਿਸ਼ ਕੀਤੀ, ਤੁਹਾਡੇ ਸਾਰੇ ਕਾਲੇ ਕਾਰਨਾਮੇ ਜੋ ਕਿ ਕੈਮਰੇ ਦੇ ਵਿੱਚ ਰਿਕਾਰਡ ਹੋ ਗਏ ਨੇ ਤੇ ਪੁਲਿਸ ਹੈੱਡਕੁਆਟਰ ਦੇ ਵਿੱਚ ਤੁਹਾਡਾ ਸਾਰਾ ਕਾਲਾ ਕਾਰਨਾਮਾ ਲਾਈਵ ਚੱਲ ਰਿਹਾ ਸੀ, ਤੁਸੀਂ ਸਾਰੇ ਸਸਪੈਂਡ ਹੋ ਚੁੱਕੇ ਹੋ। ਜੀ ਹਾਂ, ਉਸ ਤੋਂ ਬਾਅਦ ਐਸਪੀ ਸਾਹਿਬ ਨੇ ਕੀ ਕਿਹਾ, ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਹੁਣ ਆਪਾਂ ਜ਼ਿਕਰ ਕਰਦੇ ਹਾਂ ਐਸਪੀ ਲੱਗੇ ਹੋਏ ਉਸ ਸ਼ਖਸ ਦੀ। ਆਖਰਕਾਰ ਉਹ ਕੌਣ ਸੀ ਐਸਪੀ? ਅਸੀਂ ਤੁਹਾਨੂੰ ਪੂਰੀ ਹਜੇ ਤੱਕ video ਵਿੱਚ ਦੱਸਿਆ ਨਹੀਂ, ਉਸ ਦਾ ਨਾਮ ਨਹੀਂ ਦੱਸਿਆ ਉਸ ਇਮਾਨਦਾਰ ਜੋ ਕਿ ਪੁਲਿਸ ਅਧਿਕਾਰੀ ਦਾ। ਕਦੇ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਉਹ ਮੁੰਡਾ ਜੋ ਪਿੰਡ ਦੀਆਂ ਛੋਟੀਆਂ ਗਲੀਆਂ ਵਿੱਚ ਖੇਡਦਾ ਫਿਰਦਾ ਸੀ, ਇੱਕ ਦਿਨ ਐਸਪੀ ਬਣੇਗਾ। ਜਲੰਧਰ ਦੇ ਇੱਕ ਛੋਟੇ ਜਿਹੇ ਪਿੰਡ ਰਾਮਪੁਰ ਕਲਾਂ ਦੀ ਇਹ ਗੱਲ ਹੈ। ਪਿੰਡ ਦੇ ਮੁੱਖ ਚੌਂਕ 'ਚ ਇੱਕ ਪੁਰਾਣੀ ਹੱਥੀਂ ਲਿਖਤ ਤਖਤੀ ਲੱਗੀ ਹੋਈ ਸੀ, ਜਿਸ ਤੇ ਲਿਖਿਆ ਸੀ, ਇੱਥੇ ਚੰਦ ਬਹੁਤ ਚਮਕਦੇ ਨੇ ਪਰ ਕਿਸੇ ਨੇ ਸੂਰਜ ਨਹੀਂ ਦੇਖਿਆ। ਇਹ ਤਖਤੀ ਪਿੰਡ ਦੇ ਪੁਰਖਿਆਂ ਨੇ ਲਾਈ ਸੀ, ਜੋ ਇਹ ਦਰਸਾਉਂਦੀ ਸੀ ਕਿ ਪਿੰਡ 'ਚ ਕਈ ਕਾਬਲ ਲੋਕ ਪੈਦਾ ਹੋਏ ਪਰ ਉਹ ਅੱਜ ਤੱਕ ਕਿਸੇ ਉੱਚੇ ਮੁਕਾਮ ਤੇ ਨਹੀਂ ਪਹੁੰਚੇ। ਪਰ ਉੱਨੀ ਸੌ ਸਤਾਸੀ ਵਿੱਚ ਗੁਰਚਰਨ ਸਿੰਘ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ, ਜਿਸ ਨੇ ਪਿੰਡ ਦੀ ਇਸ ਲਿਖਤ ਨੂੰ ਠੁਕਰਾਉਣਾ ਸੀ। ਉਹ ਮੁੰਡਾ ਸੁਰਜੀਤ ਸਿੰਘ ਸੀ। ਸੁਰਜੀਤ ਸਿੰਘ ਦੇ ਜਨਮ ਦੇ ਪਲ ਤੋਂ ਹੀ ਪਰਿਵਾਰ ਦੀਆਂ ਕਈ ਉਮੀਦਾਂ ਉਸ ਦੇ ਨਾਲ ਜੁੜ ਗਈਆਂ, ਪਰ ਹਾਲਾਤ ਅਜਿਹੇ ਸੀ ਕਿ ਉਸ ਦੇ ਮਾਪਿਆਂ ਨੂੰ ਇੱਕ ਰੋਟੀ ਪੈਦਾ ਕਰਨ ਲਈ ਵੀ ਸੌ ਵਾਰੀ ਸੋਚਣਾ ਪੈਂਦਾ। ਪਿਤਾ ਗੁਰਚਰਨ ਸਿੰਘ ਇੱਕ ਕਿਸਾਨ, ਜਿਸ ਦੀ ਪੰਜ ਏਕੜ ਜ਼ਮੀਨ ਕਿਸਾਨ ਅੰਦੋਲਨਾਂ, ਕਰਜ਼ਿਆਂ ਅਤੇ ਰਿਸ਼ਤੇਦਾਰਾਂ ਦੀ ਬੇਈਮਾਨੀ ਦੇ ਕਾਰਨ ਦੋ ਏਕੜ ਤੱਕ ਹੀ ਸੀਮਿਤ ਰਹਿ ਗਈ। ਮਾਂ ਗੁਰਮੇਲ ਕੌਰ ਇੱਕ ਘਰੇਲੂ ਔਰਤ ਜੋ ਘਰ ਦਾ ਚੁੱਲ੍ਹਾ ਚੌਂਕੇ ਤੋਂ ਲੈ ਕੇ ਮਜ਼ਦੂਰੀ ਤੱਕ ਕਰਦੀ ਤਾਂ ਜੋ ਪੁੱਤਰ ਦੀ ਪੜ੍ਹਾਈ ਕਰਵਾ ਸਕੇ। ਸਿੱਧੇ ਤੌਰ ਤੇ ਜੇਕਰ ਆਪਾਂ ਕਹੀਏ ਤਾਂ ਘਰ ਦੇ ਆਰਥਿਕ ਹਾਲਾਤ ਜੋ ਸੀ ਉਹ ਬਿਲਕੁਲ ਠੀਕ ਨਹੀਂ ਸੀ। ਉਸ ਦੀ ਮਾਂ ਨੂੰ ਵੀ ਮਜ਼ਦੂਰੀ ਕਰਨੀ ਪੈਂਦੀ, ਘਰ ਦੇ ਕੰਮਕਾਰ ਵੀ ਕਰਨੇ ਪੈਂਦੇ ਤੇ ਉਸ ਦੇ ਪਿਤਾ ਇੱਕ ਗਰੀਬ ਕਿਸਾਨ ਸੀ। ਸੁਰਜੀਤ ਜੋ ਬਚਪਨ ਤੋਂ ਹੀ ਭੁੱਖ ਤੇ ਤੰਗਹਾਲੀ ਦੇ ਝਟਕੇ ਮਹਿਸੂਸ ਕਰਦਾ ਰਿਹਾ। ਪੁੱਤ, ਇਹ ਦੁਨੀਆ ਉਹਨਾਂ ਦੇ ਲਈ ਨਹੀਂ ਜੋ ਹੌਸਲਾ ਹਾਰ ਜਾਂਦੇ ਨੇ, ਇਹ ਉਹਨਾਂ ਲਈ ਬਣੀ ਹੈ ਜੋ ਆਪਣੇ ਹੱਕਾਂ ਦੇ ਲਈ ਲੜਦੇ ਨੇ। ਗੁਰਚਰਨ ਸਿੰਘ ਆਪਣੇ ਪੁੱਤਰ ਨੂੰ ਅਕਸਰ ਹੀ ਇਹ ਗੱਲ ਆਖਦੇ ਸੀ। ਪਰਿਵਾਰ 'ਚ ਗਰੀਬੀ ਤੋਂ ਵੀ ਵੱਡਾ ਦੁੱਖ ਰਿਸ਼ਤੇਦਾਰਾਂ ਦੀ ਬੇਵਫਾਈ ਸੀ। ਗੁਰਚਰਨ ਸਿੰਘ ਦਾ ਵੱਡਾ ਭਰਾ ਕਰਮਜੀਤ ਸਿੰਘ ਜੋ ਪਿੰਡ ਦਾ ਸਰਪੰਚ ਸੀ, ਉਹ ਆਪਣੇ ਛੋਟੇ ਭਰਾ ਦੀ ਜ਼ਮੀਨ ਹੜਪਣਾ ਚਾਹੁੰਦਾ ਸੀ। ਉਹ ਗੁਰਚਰਨ, ਤੂੰ ਕਿਸਾਨੀ ਕਰ ਸਕਦਾ ਹੈ, ਤੂੰ ਤਾਂ ਮਰਿਆ ਹੋਇਆ ਹੈ, ਜ਼ਮੀਨ ਵੇਚ ਆਪਣੇ ਪੁੱਤਰ ਨੂੰ ਸਕੂਲ ਪਾ। ਕਰਮਜੀਤ ਨੇ ਹੱਸ ਕੇ ਕਿਹਾ, ਮੇਰਾ ਪੁੱਤਰ ਇੱਕ ਦਿਨ ਇਸ ਜ਼ਮੀਨ ਤੋਂ ਵੀ ਵੱਡਾ ਹੋਵੇਗਾ। ਗੁਰਚਰਨ ਨੇ ਹੌਸਲੇ ਰੱਖਦੇ ਹੋਏ ਜਵਾਬ ਦਿੱਤਾ। ਪਰ ਕੁੜਮ ਕਬੀਲੇ, ਰਿਸ਼ਤੇਦਾਰ, ਗਰੀਬੀ ਦੇ ਤਾਨੇ ਤੇ ਮਨ ਦੀ ਤਕਲੀਫ, ਇਹ ਸਭ ਕੁਝ ਸੁਰਜੀਤ ਸਿੰਘ ਨੂੰ ਅੰਦਰੋਂ ਤੋੜ ਰਹੇ ਸਨ। ਸੁਰਜੀਤ ਸਿੰਘ ਬਚਪਨ ਤੋਂ ਹੀ ਇੱਕ ਹੋਣਹਾਰ ਅਤੇ ਮਿਹਨਤੀ ਬੱਚਾ ਸੀ। ਉਸਨੇ ਸਭ ਕੁਝ ਆਪਣੇ ਅੱਖੀਂ ਦੇਖਿਆ ਸੀ ਕਿ ਮੇਰੇ ਪਿਤਾ ਕਿਵੇਂ ਗਰੀਬੀ ਦੇ ਵਿੱਚ ਆਪਣੇ ਦਿਨ ਕੱਟ ਰਹੇ ਨੇ, ਗਰੀਬੀ ਦੇ ਵਿੱਚ ਆਪਣੇ ਜੋ ਕਿ ਘਰ ਦੇ ਹਾਲਾਤ ਉਸ ਨੂੰ ਦੋ ਵਕਤ ਦੀ ਰੋਟੀ ਜੋੜ ਰਹੇ ਨੇ ਤੇ ਮੈਨੂੰ ਪੜ੍ਹਾ ਰਹੇ ਨੇ ਤੇ ਮੇਰੇ ਤੇ ਇੱਕ ਉਮੀਦ ਰੱਖ ਰਹੇ ਨੇ। ਬਚਪਨ ਦੇ ਵਿੱਚ ਹੀ ਉਸ ਨੂੰ ਇਹ ਸਭ ਕੁਝ ਪਤਾ ਲੱਗ ਗਿਆ ਸੀ ਕਿ ਮੇਰੇ ਮਾਤਾ-ਪਿਤਾ ਨੇ ਮੇਰੇ ਉੱਪਰ ਉਮੀਦ ਰੱਖੀ ਹੈ ਤੇ ਮੈਂ ਉਸ ਉਮੀਦ ਨੂੰ ਕਾਇਮ ਰੱਖਾਂਗਾ ਤੇ ਮੈਂ ਵੱਡਾ ਹੋ ਕੇ ਕਿਸੇ ਨਾ ਕਿਸੇ ਮੁਕਾਮ ਤੇ ਜ਼ਰੂਰ ਖੜਾ ਹੋਵਾਂਗਾ। ਤੇ ਇੱਕ ਨਵੀਂ ਉਮੀਦ ਜੋ ਹੈ ਉਹ ਕਿੱਥੋਂ ਆਉਂਦੀ ਹੈ? ਉਮੀਦ ਆਉਂਦੀ ਹੈ ਵਿੱਦਿਆ ਤੋਂ। ਉਸ ਦੇ ਸਕੂਲ ਦੇ ਦਿਨ ਬਹੁਤ ਹੀ ਭੈੜੇ ਸਨ ਕਿਉਂਕਿ ਘਰ ਦੇ ਹਾਲਾਤ ਬਹੁਤ ਮਾੜੇ ਸੀ। ਕਈ ਕਈ ਵਾਰੀ ਤਾਂ ਪੈਰਾਂ ਦੇ ਵਿੱਚ ਚੱਪਲਾਂ ਵੀ ਨਹੀਂ ਸੀ ਹੁੰਦੀਆਂ, ਕਦੇ-ਕਦੇ ਰਾਤ ਨੂੰ ਰੋਟੀ ਵੀ ਨਾ ਮਿਲਦੀ, ਪਰ ਉਹ ਹੋਮਵਰਕ ਜ਼ਰੂਰ ਕਰਦਾ। ਇੱਕ ਕਾਪੀ ਦੇ ਨਾਲ ਪੂਰਾ ਪੂਰਾ ਸਾਲ ਗੁਜ਼ਾਰ ਲੈਂਦਾ। ਜਦੋਂ ਹੋਰ ਬੱਚੇ ਲੰਚ ਕਰਦੇ ਤਾਂ ਉਹ ਪਾਣੀ ਪੀ ਲੈਂਦਾ, ਪਰ ਕਈ ਵਾਰੀ ਰੋਟੀ ਖਾਣ ਦੇ ਲਈ ਉਸ ਦੇ ਕੋਲ ਟਿਫਨ ਖਾਲੀ ਹੁੰਦਾ ਸੀ। ਉਹ ਜ਼ਿੰਦਗੀ 'ਚ ਆਉਣ ਵਾਲੇ ਦੁੱਖਾਂ ਨੂੰ ਇੱਕ ਪਹਾੜ ਵਾਂਗ ਪਾਰ ਕਰ ਰਿਹਾ ਸੀ। ਜਿਵੇਂ ਸੁਰਜੀਤ ਪਾਤਰ ਨੇ ਇੱਕ ਲਾਈਨ ਲਿਖੀ ਸੀ ਕਿ ਬੇਸ਼ੁਕਰੇ ਨੇ ਹੁੰਦੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਪਰ ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਤੇ ਬਾਅਦ ਦੇ ਵਿੱਚ ਆਪਣੇ ਹੀ ਸੰਘਰਸ਼ਾਂ ਦੇ ਨਾਲ ਜੂਝਦਾ ਰਿਹਾ, ਅਗਾਂਹ ਵੱਧਦਾ ਰਿਹਾ ਅਤੇ ਮਨ ਦੇ ਵਿੱਚ ਇੱਕ ਹੀ ਟੀਚਾ ਮਿੱਥਿਆ ਕਿ ਮੇਰੇ ਮਾਤਾ-ਪਿਤਾ ਨੇ ਗਰੀਬੀ ਦੇਖੀ ਹੈ, ਸਭ ਤੋਂ ਪਹਿਲਾਂ ਮੈਂ ਇਹ ਗਰੀਬੀ ਚੱਕਣੀ ਹੈ, ਇਹ ਗਰੀਬੀ ਵਿੱਚੋਂ ਆਪਣੇ ਮਾਤਾ-ਪਿਤਾ ਨੂੰ ਮੈਂ ਬਾਹਰ ਕੱਢਣਾ। ਅੱਠਵੀਂ ਜਮਾਤ ਦੇ ਵਿੱਚ ਪਹੁੰਚਿਆ, ਪੂਰੇ ਸਕੂਲ ਦੇ ਵਿੱਚੋਂ ਪਹਿਲੇ ਨੰਬਰ ਤੇ ਆਇਆ। ਅੱਠਵੀਂ ਜਮਾਤ ਵੀ ਹੋ ਗਈ। ਆਪਣੀ ਜ਼ਿੰਦਗੀ ਦੇ ਵਿੱਚ ਅਗਾਂਹ ਵੱਧਦਾ ਰਿਹਾ, ਆਪਣੇ ਸਫ਼ਰ ਨੂੰ ਅਗਾਂਹ ਵਧਾਉਂਦਾ ਰਿਹਾ ਅਤੇ ਉਸਨੇ ਇੱਕ ਸੁਪਨਾ ਬੁਣ ਲਿਆ ਕਿ ਮੈਂ ਐਸ ਪੀ ਬਣਨਾ। ਇੱਕ ਦਿਨ ਸ਼੍ਰੀ ਗੁਰੂ ਨਾਨਕ ਦੇਵ ਜੀ ਜਯੰਤੀ ਤੇ ਆਪਣੇ ਪਿਤਾ ਦੇ ਨਾਲ ਗੁਰਦੁਆਰਾ ਸਾਹਿਬ ਗਿਆ ਤਾਂ ਉੱਥੇ ਉਸਨੇ ਇੱਕ ਪੁਲਿਸ ਅਫਸਰ ਨੂੰ ਮੱਥਾ ਟੇਕਦੇ ਦੇਖਿਆ ਅਤੇ ਪੁੱਛਿਆ, ਪਿਤਾ ਜੀ ਇਹ ਕੌਣ ਹੈ? ਤਾਂ ਉਸਦੇ ਪਿਤਾ ਨੇ ਬੋਲਿਆ, ਪੁੱਤ ਇਹ ਐਸ ਪੀ ਹੈ, ਇਹ ਆਪਣੇ ਇਲਾਕੇ ਦਾ ਸਭ ਤੋਂ ਵੱਡਾ ਅਫਸਰ ਹੈ। ਉਸੇ ਦਿਨ ਹੀ ਸਤਿਗੁਰ ਸੱਚੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਸੁਰਜੀਤ ਸਿੰਘ ਨੇ ਕਿਹਾ ਕਿ ਹੇ ਸਤਿਗੁਰ ਸੱਚੇ ਪਾਤਸ਼ਾਹ, ਮੈਨੂੰ ਵੀ ਐਸ ਪੀ ਬਣਾ ਦੇ। ਅਤੇ ਉਸ ਤੋਂ ਬਾਅਦ ਗ੍ਰੈਜੂਏਸ਼ਨ ਦੇ ਵਿੱਚ ਪਹੁੰਚ ਗਿਆ ਅਤੇ ਯੂ ਪੀ ਐਸ ਸੀ ਦੀ ਤਿਆਰੀ ਕਰਨ ਲੱਗਾ। ਇੱਕੋ ਇੱਕ ਗੱਲ ਮਨ ਵਿੱਚ ਸੀ, ਮੈਂ ਆਪਣੀ ਮਾਨਸਿਕ, ਆਰਥਿਕ ਅਤੇ ਪਰਿਵਾਰਕ ਗਰੀਬੀ ਨੂੰ ਹਰਾ ਕੇ ਦਿਖਾਵਾਂਗਾ। ਉਸਨੇ ਪਹਿਲੀ ਵਾਰ ਯੂ ਪੀ ਐਸ ਸੀ ਦੀ ਪ੍ਰੀਖਿਆ ਦਿੱਤੀ ਪਰ ਅਸਫਲ ਹੋ ਗਿਆ। ਦੂਜੀ ਵਾਰੀ ਵੀ ਪ੍ਰੀਖਿਆ ਦਿੱਤੀ, ਫਿਰ ਵੀ ਫੇਲ ਹੋ ਗਿਆ। ਪਰ ਜਿੱਤਦਾ ਉਹੀ ਹੈ ਜਿਹੜਾ ਬਾਰ-ਬਾਰ ਹਾਰਦਾ ਹੈ। ਜਿਹੜਾ ਇੱਕ ਵਾਰ ਹਾਰਨ ਤੋਂ ਬਾਅਦ ਟੁੱਟ ਕੇ ਬੈਠ ਜਾਵੇ, ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਕਾਮਯਾਬ ਨਹੀਂ ਹੋ ਸਕਦਾ। ਵਾਰੀ-ਵਾਰੀ ਡਿੱਗੋਗੇ ਤੇ ਵਾਰੀ-ਵਾਰੀ ਉੱਠੋਗੇ। ਜਿਵੇਂ ਤੁਸੀਂ ਅਕਸਰ ਹੀ ਦੇਖਿਆ ਹੋਵੇਗਾ ਕਿ ਕੀੜੀ ਕਣਕ ਦਾ ਦਾਣਾ ਲੈ ਕੇ ਦੀਵਾਰ ਤੇ ਚੜ੍ਹਨ ਦੀ ਕੋਸ਼ਿਸ਼ ਕਰਦੀ ਹੈ, ਸੌ ਵਾਰੀ ਡਿੱਗਦੀ ਹੈ, ਪਰ ਆਖਰਕਾਰ ਆਪਣੇ ਮੁਕਾਮ ਦੇ ਉੱਪਰ ਪਹੁੰਚ ਜਾਂਦੀ ਹੈ। ਤੀਜੀ ਵਾਰ ਜਦੋਂ ਉਸਨੇ ਪੇਪਰ ਦਿੱਤਾ ਤਾਂ ਉਹ ਐਸ ਪੀ ਬਣ ਗਿਆ। ਉਸ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਉਸ ਦੇ ਐਸ ਪੀ ਬਣਨ ਦੀ ਖਬਰ ਪਿੰਡ ਦੇ ਵਿੱਚ ਪਹੁੰਚੀ ਤਾਂ ਵਿਰੋਧੀਆਂ ਦੇ ਵੀ ਮੂੰਹ ਬੰਦ ਹੋ ਗਏ। ਜਿਹੜੇ ਬਜ਼ੁਰਗ ਕਹਿੰਦੇ ਸੀ ਨਾ ਕਿ ਸੂਰਜ ਕਿਸੇ ਨੇ ਨਹੀਂ ਦੇਖਿਆ, ਤੇ ਉਸ ਦੇ ਪਿਤਾ ਨੇ ਹੱਸ ਕੇ ਆਖਿਆ ਕਿ ਮੈਂ ਕਿਹਾ ਸੀ ਨਾ ਕਿ ਮੇਰਾ ਪੁੱਤਰ ਇੱਕ ਦਿਨ ਸੂਰਜ ਬਣੇਗਾ। ਬੜਾ ਹੀ ਇਮਾਨਦਾਰ ਪੁਲਿਸ ਆਫੀਸਰ ਸੀ ਸੁਰਜੀਤ ਸਿੰਘ, ਜੋ ਕਿ ਐਸ ਪੀ ਲੱਗ ਚੁੱਕਿਆ ਸੀ। ਉਸ ਤੋਂ ਬਾਅਦ ਸੁਰਜੀਤ ਸਿੰਘ ਦਾ ਵਿਆਹ ਕਰ ਦਿੱਤਾ ਗਿਆ ਧੂਮ-ਧਾਮ ਦੇ ਨਾਲ। ਪਰਿਵਾਰਕ ਜੀਵਨ ਸਭ ਕੁਝ ਖੁਸ਼ੀ ਦੇ ਨਾਲ ਬਤੀਤ ਹੋ ਰਿਹਾ ਸੀ। ਪਰ ਐਸ ਪੀ ਬਣਨ ਤੋਂ ਬਾਅਦ ਉਸ ਦੀ ਜ਼ਿੰਦਗੀ ਦੇ ਵਿੱਚ ਇੱਕ ਦੁੱਖ ਆਇਆ। ਉਸਨੇ ਜਸਵਿੰਦਰ ਕੌਰ ਦੇ ਨਾਲ ਵਿਆਹ ਕਰਵਾਇਆ। ਵਿਆਹ ਨੂੰ ਸੱਤ ਸਾਲ ਬੀਤ ਗਏ, ਨੌਕਰੀ ਵੀ ਉਸਦੀ ਚੱਲਦੀ ਰਹੀ, ਘਰ ਦੇ ਹਾਲਾਤ ਵੀ ਸਹੀ ਹੋ ਗਏ। ਜੋ ਪਰਿਵਾਰ ਗਰੀਬੀ ਦੇ ਨਾਲ ਜੂਝਦਾ ਹੁੰਦਾ ਸੀ, ਸਾਰੀ ਗਰੀਬੀ ਚੱਕੀ ਗਈ, ਵਧੀਆ ਮਕਾਨ ਬਣਾ ਲਿਆ, ਚੰਡੀਗੜ੍ਹ ਦੇ ਵਿੱਚ ਕੋਠੀ ਬਣਾ ਲਈ। ਪਰ ਇੱਕ ਦੁੱਖ ਸੀ, ਵਿਆਹ ਨੂੰ ਸੱਤ ਸਾਲ ਹੋ ਗਏ ਪਰ ਔਲਾਦ ਨਹੀਂ ਸੀ। ਇੱਕ ਦਿਨ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗਿਆ ਤੇ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਉਸਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਤੁਸੀਂ ਮੈਨੂੰ ਬਹੁਤ ਕੁਝ ਦਿੱਤਾ ਹੈ, ਤੁਸੀਂ ਮੈਨੂੰ ਜ਼ਿੰਦਗੀ ਦੇ ਵਿੱਚ ਹਰ ਸੁੱਖ ਦਿੱਤਾ ਹੈ, ਜਿੱਥੋਂ ਤੱਕ ਮੈਂ ਪਹੁੰਚਿਆ ਹਾਂ ਇਹ ਮੇਰੀ ਔਕਾਤ ਨਹੀਂ ਸੀ, ਕਿਉਂਕਿ ਇੱਕ ਗਰੀਬ ਬੱਚਾ ਜਿਸ ਦੇ ਘਰ ਦੇ ਵਿੱਚ ਇੱਕ ਟਾਈਮ ਦੀ ਰੋਟੀ ਵੀ ਨਹੀਂ ਬਣਦੀ, ਉਹ ਐਡਾ ਵੱਡਾ ਮੁਕਾਮ ਕਿਵੇਂ ਹਾਸਲ ਕਰ ਸਕਦਾ ਹੈ। ਤੁਸੀਂ ਮੈਨੂੰ ਇਸ ਮੁਕਾਮ ਤੇ ਪਹੁੰਚਾਇਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਮੇਰੇ ਘਰ ਦੀ ਗਰੀਬੀ ਚੱਕੀ ਗਈ, ਪਰ ਮੇਰੇ ਨਾਲ ਜੋ ਵਿਆਹ ਕੇ ਆਈ ਹੈ ਮੇਰੀ ਧਰਮ ਪਤਨੀ, ਉਸ ਨੂੰ ਵੀ ਕੋਈ ਸੁੱਖ ਮਿਲੇ, ਉਸ ਦੀ ਵੀ ਕੁੱਖ ਹਰੀ ਹੋ ਜਾਵੇ, ਚਾਹੇ ਧੀ ਹੋਵੇ ਚਾਹੇ ਪੁੱਤਰ ਹੋਵੇ, ਇਹ ਸਭ ਕੁਦਰਤ ਦੀਆਂ ਦਾਤਾਂ ਨੇ, ਜੋ ਤੇਰਾ ਮਨ ਕਰੇ ਕੁੱਖ ਹਰੀ ਹੋ ਜਾਵੇ ਸਤਿਗੁਰ ਸੱਚੇ ਪਾਤਸ਼ਾਹ। ਤੇ ਉਸਨੇ ਜਦੋਂ ਅਰਦਾਸ ਬੇਨਤੀ ਕੀਤੀ ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਉਹਨਾਂ ਦੀ ਬੇਨਤੀ ਸੁਣ ਲਈ ਅਤੇ ਅਰਦਾਸ ਦੇ ਵਿੱਚ ਇਹ ਕਿਹਾ ਕਿ ਜੋ ਵੀ ਔਲਾਦ ਹੋਵੇਗੀ ਤੇਰੇ ਦਰ ਤੇ ਅਸੀਂ ਉਸ ਨੂੰ ਪਹਿਲਾਂ ਮੱਥਾ ਟਿਕਾ ਕੇ ਲੈ ਜਾਵਾਂਗੇ। ਇੱਕ ਦਿਨ ਉਸ ਦੇ ਘਰ ਦੇ ਵਿੱਚ ਖਬਰ ਆਈ ਕਿ ਉਸ ਦੀ ਪਤਨੀ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ। ਥੋੜ੍ਹੇ ਦਿਨਾਂ ਬਾਅਦ ਉਸਨੇ ਵਾਅਦਾ ਨਿਭਾਉਣ ਦੇ ਲਈ ਪੁੱਤਰ ਨੂੰ ਲੈ ਕੇ ਮੱਥਾ ਟੇਕਣ ਚੱਲਿਆ, ਪਰ ਰਸਤੇ ਦੇ ਵਿੱਚ ਪੁਲਿਸ ਦਾ ਨਾਕਾ ਲੱਗਿਆ ਹੋਇਆ ਸੀ। ਪੁਲਿਸ ਵਾਲਿਆਂ ਨੇ ਰੋਕਿਆ, ਹਾਂ ਭਾਈ ਕਿੱਥੇ ਜਾ ਰਹੇ ਹੋ? ਅੱਗੋਂ ਐਸਪੀ ਸਾਹਿਬ ਜੋ ਸਿਵਲ ਵਰਦੀ ਦੇ ਵਿੱਚ ਸੀ, ਕਿਹਾ ਕਿ ਅਸੀਂ ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾ ਰਹੇ ਹਾਂ। ਤਾਂ ਉਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਕਾਗਜ਼ ਮੰਗੇ ਤਾਂ ਐਸਪੀ ਸਾਹਿਬ ਨੇ ਕਿਹਾ ਕਿ ਕਾਗਜ਼ ਨਹੀਂ ਨੇ, ਪਰ ਤੁਸੀਂ ਆਨਲਾਈਨ ਸਭ ਚੈੱਕ ਕਰ ਸਕਦੇ ਹੋ, ਕਾਨੂੰਨ ਬਣ ਗਿਆ ਹੈ, ਤੁਸੀਂ ਕਾਗਜ਼ ਚੱਕਣ ਦੀ ਲੋੜ ਨਹੀਂ, ਕਿਉਂਕਿ ਕਾਗਜ਼ ਕਈ ਵਾਰ ਗੱਡੀ ਦੇ ਵਿੱਚੋਂ ਚੋਰੀ ਹੋ ਜਾਂਦੇ ਨੇ, ਤਾਂ ਇਸ ਕਰਕੇ ਗੱਡੀ ਦਾ ਨਜਾਇਜ਼ ਫਾਇਦਾ ਉਠਾਇਆ ਜਾਂਦਾ ਹੈ। ਤੁਸੀਂ ਕਾਗਜ਼ ਸਾਰੇ ਆਨਲਾਈਨ ਚੈੱਕ ਕਰ ਲਓ ਅਤੇ ਤੁਸੀਂ ਦੇਖ ਲਓ, ਜੇ ਕੋਈ ਕਮੀ ਪੇਸ਼ੀ ਹੈਗੀ ਤਾਂ ਤੁਸੀਂ ਮੇਰਾ ਚਲਾਨ ਕੱਟ ਸਕਦੇ ਹੋ। ਤਾਂ ਇਸੇ ਗੱਲ ਨੂੰ ਲੈ ਕੇ ਵਾਦ ਵਿਵਾਦ ਹੋ ਗਿਆ ਤੇ ਐਸਪੀ ਸਾਹਿਬ ਨੇ ਇਹ ਸਾਰੀ ਹੀ ਘਟਨਾ ਜੋ ਸੀ, ਉਹਨਾਂ ਕੋਲ ਇੱਕ ਖੁਫੀਆ ਕੈਮਰਾ ਜੋ ਉਹਨਾਂ ਦੇ ਪੋਕਟ ਦੇ ਵਿੱਚ ਲੱਗਿਆ ਹੋਇਆ ਸੀ, ਸਭ ਉਸ ਦੇ ਵਿੱਚ ਰਿਕਾਰਡ ਹੋ ਰਿਹਾ ਸੀ ਤੇ ਉਸ ਦਾ ਸਿੱਧਾ ਪ੍ਰਸਾਰਣ ਪੁਲਿਸ ਹੈੱਡਕੁਆਟਰ ਦੇ ਵਿੱਚ ਲੱਗਿਆ ਹੋਇਆ ਸੀ। ਜਦੋਂ ਬਹਿਸਬਾਜ਼ੀ ਹੋਣ ਲੱਗੀ ਤਾਂ ਉਸ ਤੋਂ ਬਾਅਦ ਪੰਜ ਸੌ ਰੁਪਏ ਨੂੰ ਲੈ ਕੇ ਰਿਸ਼ਵਤ ਮੰਗ ਲਈ ਗਈ, ਤਾਂ ਸਾਰੇ ਕਾਲੇ ਕਾਰਨਾਮੇ ਉਸ ਕੈਮਰੇ ਦੇ ਵਿੱਚ ਰਿਕਾਰਡ ਹੋ ਗਏ। ਤੇ ਐਸਪੀ ਸਾਹਿਬ ਨੇ ਜਦੋਂ ਇੱਕ ਘੰਟੀ ਮਾਰੀ ਤੇ ਪੁਲਿਸ ਦਾ ਕਾਫਲਾ ਉੱਥੇ ਪਹੁੰਚ ਗਿਆ, ਜਿਹਦੇ ਵਿੱਚ ਵੱਡੇ ਵੱਡੇ ਪੁਲਿਸ ਅਧਿਕਾਰੀ ਮੌਜੂਦ ਸੀ ਅਤੇ ਆ ਕੇ ਉਸ ਨਾਕੇ ਨੂੰ ਘੇਰਾ ਪਾ ਲਿਆ ਗਿਆ। ਅਤੇ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਜਦੋਂ ਐਸਪੀ ਸੁਰਜੀਤ ਸਿੰਘ ਨੇ ਆਪਣਾ ਕਾਰਡ ਦਿਖਾਇਆ ਤਾਂ ਸਾਰਿਆਂ ਦੇ ਪੈਰ ਕੰਬਣ ਲੱਗ ਗਏ ਅਤੇ ਕਹਿਣ ਲੱਗੇ ਕਿ ਸਾਹਿਬ, ਸਾਨੂੰ ਪਹਿਲਾਂ ਪਤਾ ਹੁੰਦਾ ਕਿ ਤੁਸੀਂ ਐਸਪੀ ਸਾਹਿਬ ਹੋ ਤਾਂ ਅਸੀਂ ਕਦੇ ਵੀ ਤੁਹਾਡੀ ਗੱਡੀ ਨਾ ਰੋਕਦੇ, ਤੁਹਾਡੇ ਤੋਂ ਰਿਸ਼ਵਤ ਨਾ ਮੰਗਦੇ। ਤਾਂ ਅੱਗੋਂ ਸੁਰਜੀਤ ਸਿੰਘ ਕਹਿਣ ਲੱਗਿਆ, ਠੀਕ ਹੈ, ਜੇਕਰ ਮੈਂ ਐਸਪੀ ਲੱਗਿਆ ਹੋਇਆ ਹਾਂ ਤਾਂ ਤੁਸੀਂ ਮੇਰੀ ਗੱਡੀ ਨਾ ਰੋਕਦੇ, ਤਾਂ ਮੇਰੇ ਤੋਂ ਰਿਸ਼ਵਤ ਨਾ ਮੰਗਦੇ, ਇਸ ਦਾ ਮਤਲਬ ਤੁਸੀਂ ਆਮ ਪਬਲਿਕ ਦੇ ਕੋਲੋਂ ਰਿਸ਼ਵਤ ਮੰਗਦੇ ਹੋ। ਤਾਂ ਇਸ ਤੋਂ ਬਾਅਦ ਸਾਰੇ ਹੀ ਪੁਲਿਸ ਵਾਲੇ ਐਸਪੀ ਸਾਹਿਬ ਦੇ ਪੈਰੀਂ ਡਿੱਗ ਪਏ ਅਤੇ ਕਹਿਣ ਲੱਗੇ ਕਿ ਸਾਹਿਬ, ਸਾਡੇ ਤੋਂ ਬਹੁਤ ਵੱਡਾ ਗੁਨਾਹ ਹੋ ਗਿਆ, ਸਾਡੇ ਵੀ ਬੱਚੇ ਛੋਟੇ-ਛੋਟੇ ਨੇ, ਸਾਡੇ ਬੱਚੇ ਰੁਲ ਜਾਣਗੇ, ਨਹੀਂ ਸਾਨੂੰ ਨੌਕਰੀ ਤੋਂ ਨਾ ਉਤਾਰੋ। ਤਾਂ ਉਸ ਤੋਂ ਬਾਅਦ ਐਸਪੀ ਸੁਰਜੀਤ ਸਿੰਘ ਕਹਿਣ ਲੱਗੇ ਕਿ ਹੁਣ ਤਰਲੇ ਮਿੰਨਤਾਂ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਤੁਸੀਂ ਗੁਨਾਹ ਹੀ ਐਡਾ ਵੱਡਾ ਕਰ ਦਿੱਤਾ। ਤੁਸੀਂ ਰਿਸ਼ਵਤ ਮੰਗ ਲਈ, ਤੁਹਾਡਾ ਢਿੱਡ ਨਹੀਂ ਭਰਦਾ ਜੋ ਸਰਕਾਰ ਤੁਹਾਨੂੰ ਪੰਜਾਹ ਪੰਜਾਹ ਹਜ਼ਾਰ, ਸੱਠ ਸੱਠ ਹਜ਼ਾਰ ਰੁਪਏ ਤਨਖਾਹ ਦਿੰਦੀ ਹੈ, ਤਨਖਾਹ ਨਾਲ ਤੁਹਾਡਾ ਢਿੱਡ ਨਹੀਂ ਭਰਦਾ ਤੇ ਤੁਸੀਂ ਪੰਜ ਪੰਜ ਸੌ ਰੁਪਈਆ ਗਰੀਬਾਂ ਦੀਆਂ ਜੇਬਾਂ 'ਚ ਲੁੱਟਦੇ ਹੋ, ਇਸ ਦਾ ਤੁਹਾਨੂੰ ਫਲ ਤਾਂ ਮਿਲੇਗਾ ਹੀ। ਤਾਂ ਉਸ ਤੋਂ ਬਾਅਦ ਦੋਸਤੋ, ਸਾਰੇ ਹੀ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਗਈ। ਤਾਂ ਤੁਹਾਡੀ ਇਸ video ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਇਸ video ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਵੀ ਕਰੋ। ਮਿਲਦੇ ਹਾਂ ਕਿਸੇ ਨਵੀਂ video ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ। ਇਸ video ਨੂੰ ਦੋਸਤਾਂ ਮਿੱਤਰਾਂ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।